ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ doctor Gulshan Narula, M B B S, M D psychiatry, ਅੱਜ ਤੁਹਾਡੇ ਸਾਰਿਆਂ ਨੂੰ ਸੁਸਾਈਡ ਬਾਰੇ ਜਾਣਕਾਰੀ ਦਾਂਗਾ। ਬਈ ਅੱਜ ਦੇ ਟਾਈਮ ਦੇ ਵਿੱਚ ਦੇਖਦੇ ਹਾਂ, ਰੋਜ਼ ਕੋਈ ਨਾ ਕੋਈ ਕੇਸ ਸੁਸਾਈਡ ਕਰ ਰਿਹਾ ਹੈ। ਹਲੇ ਹਾਲਾ ਪਿੱਛੇ ਹੀ ਇੱਕ ਬੰਦੇ ਨੇ ਸੁਸਾਈਡ ਕੀਤਾ ਹੈ, ਆਵਦੀ ਵਹੁਟੀ ਤੋਂ ਪਰੇਸ਼ਾਨ ਸੀਗਾ ਜਾਂ ਉਹਦਾ ਕੇਸ ਚੱਲਦਾ ਸੀਗਾ। ਉਹ ਨੂੰ ਐਕਚੁਅਲ ਚ ਡਿਪਰੈਸ਼ਨ ਤੋਂ ਸਫਰ ਕਰ ਰਿਹਾ ਹੋਣਾ ਮਰੀਜ਼, ਮਨ ਉਦਾਸ ਰਿਹਾ ਹੋਣਾ, ਕੰਮ ਕਰਨ ਨੂੰ ਇੱਛਾ ਨਹੀਂ ਹੋਣੀ, ਉਹਨੂੰ ਉਮੀਦ ਖੋ ਦਿੱਤੀ ਹੋਣੀ ਹੈ ਵੀ ਸ਼ਾਇਦ ਮੈਂ ਕਿਤੇ ਕੇਸ ਜਿੱਤਾਂਗਾ ਜਾਂ ਮੈਂ ਹਾਰ ਜਾਵਾਂਗਾ। ਉਹ ਇੰਨੇ ਚੱਕਰ ਕੱਟ ਕੱਟ ਕੇ ਦੁਖੀ ਹੋ ਗਿਆ, ਉਹਨੂੰ ਕੋਈ ਚਾਰਾ ਨਹੀਂ ਲੱਭਿਆ, ਇਸ ਲਈ ਉਹਨੇ ਸੋਚਿਆ ਮੈਂ ਖੁਦਕੁਸ਼ੀ ਕਰ ਲਾਂ। ਇਹ ਜਿਹੜੇ ਬੰਦੇ ਖੁਦਕੁਸ਼ੀ ਕਰਦੇ ਨੇ, ਜ਼ਿਆਦਾਤਰ ਇਹ ਮਨ ਨੂੰ ਉਦਾਸੀ ਵਾਲੇ ਹੁੰਦੇ ਨੇ। ਸਿਜ਼ੋਫਰੇਨੀਆ ਦੇ ਵਿੱਚ ਵੀ ਲੋਕੀ ਸੁਸਾਈਡ ਕਰਦੇ ਨੇ। ਜਦੋਂ ਉਹਨਾਂ ਨੂੰ ਕੰਨ ਦੇ ਵਿੱਚ ਆਵਾਜ਼ਾਂ ਆਉਂਦੀਆਂ ਨੇ, ਉਹ ਆਵਾਜ਼ਾਂ ਤੋਂ ਬਹੁਤ ਹੀ ਪਰੇਸ਼ਾਨ ਹੋ ਚੁੱਕੇ ਹੁੰਦੇ ਨੇ ਤੇ ਜਦੋਂ ਉਹਨਾਂ ਨੂੰ ਲੱਗਦਾ ਮੈਂ ਇਹਨਾਂ ਆਵਾਜ਼ਾਂ ਦਾ ਮੁਕਾਬਲਾ ਨਹੀਂ ਕਰਾਂਗਾ, ਉਹ ਹਾਰ ਥੱਕ ਜਾਂਦਾ ਹੈ ਤੇ ਫਿਰ ਉਹ ਸੁਸਾਈਡ ਵਾਲੇ ਪਾਸੇ ਚਲਾ ਜਾਂਦਾ ਹੈ। ਹੁਣ ਇਹ ਗੱਲ ਇਹ ਵੀ ਆਪਾਂ ਇਸ ਸੁਸਾਈਡ ਨੂੰ ਬਚਾਇਆ ਕਿਵੇਂ ਜਾ ਸਕੇ। ਮੁੱਦਾ ਇਹ ਹੈ ਇਹ ਹੈ ਵੀ ਸੁਸਾਈਡ ਕਰਨ ਤੋਂ ਬਚਾਇਆ ਕਿਵੇਂ ਜਾ ਸਕੇ। ਸੁਸਾਈਡ ਤਾਂ ਹੋ ਹੀ ਰਿਹਾ ਹੈ। ਸਭ ਤੋਂ ਪਹਿਲਾਂ ਜੇ ਤੁਹਾਨੂੰ ਕਿਸੇ ਨੂੰ ਲੱਗਦਾ ਹੈ ਵੀ ਤੁਹਾਡੇ ਆਸ-ਪਾਸ ਕਿਸੇ ਨੂੰ ਡਿਪਰੈਸ਼ਨ ਦਾ ਸ਼ਿਕਾਰ ਹੈਗਾ, ਉਸ ਬੰਦੇ ਨੂੰ ਤੁਸੀਂ ਸਾਈਕੈਟ੍ਰਿਸਟ ਨੂੰ ਦਿਖਾਓ। ਸਾਈਕੈਟ੍ਰਿਸਟ ਤੋਂ ਡਰਨ ਦੀ ਕੋਈ ਲੋੜ ਨਹੀਂ, ਕੋਈ ਸਟਿਗਮਾ ਨਹੀਂ। ਡਿਪਰੈਸ਼ਨ ਇੱਕ ਆਮ ਜਿਹੀ ਬਿਮਾਰੀ ਵਾਂਗੂ ਬਿਮਾਰੀ ਹੈ। ਜੇ ਸ਼ੂਗਰ ਦੀ ਬਿਮਾਰੀ ਹੁੰਦੀ ਹੈ, ਉਵੇਂ ਇੱਕ ਡਿਪਰੈਸ਼ਨ ਦੀ ਬਿਮਾਰੀ ਹੈ। ਜੇ ਤੁਸੀਂ ਇਹਦਾ ਇਲਾਜ ਕਰਾਓਗੇ, ਠੀਕ ਹੋਗੇ। ਛੇ ਤੋਂ ਨੌਂ ਮਹੀਨੇ ਦੇ ਅੰਦਰ ਦਵਾਈ ਚੱਲਦੀ ਹੈ, ਇਸ ਤੋਂ ਬਾਅਦ ਦਵਾਈ ਬੰਦ ਹੋ ਜਾਂਦੀ ਹੈ ਮਰੀਜ਼ ਦੀ। ਇਹ ਵੀ ਗਲਤ ਧਾਰਨਾ ਹੈ ਵੀ ਡਿਪਰੈਸ਼ਨ ਦੀ ਦਵਾਈ ਜੇ ਕਿਸੇ ਨੂੰ ਲੱਗ ਗਈ, ਉਹ ਠੀਕ ਨਹੀਂ ਹੋਵੇਗਾ। ਇਦਾਂ ਨਹੀਂ ਹੁੰਦਾ। ਜੇ ਦਵਾਈ ਸ਼ੁਰੂ ਹੋ ਗਈ, ਛੇ ਤੋਂ ਨੌਂ ਮਹੀਨੇ ਦਾ ਕੋਰਸ ਹੁੰਦਾ, ਉਸ ਤੋਂ ਬਾਅਦ ਦਵਾਈ ਬੰਦ ਹੋ ਜਾਂਦੀ ਹੈ। ਇਹ ਡਾਕਟਰ ਦੀ ਜ਼ਿੰਮੇਵਾਰੀ ਹੈ ਦਵਾਈ ਬੰਦ ਕਰਨਾ, ਨਾ ਕਿ ਤੁਹਾਡੀ। ਹੁਣ ਮੈਂ ਇਹ ਗੱਲ ਕਰਦਾ ਜਿਹੜੇ ਡਿਪਰੈਸ਼ਨ ਦੇ ਵਿੱਚ ਹੁੰਦੇ ਨੇ ਮਰੀਜ਼ ਜਾਂ ਜੋ ਸੁਸਾਈਡ ਕਰਨ, ਇਹ ਮਿਲੀ ਸੈਕਿੰਡ ਦੇ ਵਿੱਚ ਕੰਮ ਹੁੰਦਾ ਹੈ। ਜਿਹੜਾ ਸੁਸਾਈਡ ਵਾਲਾ ਬੰਦਾ ਹੋਵੇਗਾ, ਉਹ ਬਹੁਤ ਇਸ਼ਾਰੇ ਕਰਦਾ ਹੈ ਵੀ ਹਾਂ, ਮੈਂ ਮਰਨਾ। ਉਹ ਆਖਦੇ ਕਿਸੇ ਹੋਰ ਨੂੰ ਦੱਸੇਗਾ, ਮੇਰਾ ਮਨ ਦੁਖੀ ਰਹਿੰਦਾ ਹੈ ਜਾਂ ਮੈਂ ਹੁਣ ਮਰ ਜਾਣਾ ਹੈ ਜਾਂ ਮੈਨੂੰ ਦਿਲ ਕਰਦਾ ਮਰ ਜਾਵਾਂ। ਜਦੋਂ ਉਹ ਇੰਨੀ ਗੱਲ ਕਹਿੰਦਾ, ਤੁਸੀਂ ਚੁਕੰਨੇ ਹੋ ਜਾਓ, ਤੁਸੀਂ ਉਸੇ ਟਾਈਮ ਹੀ ਡਾਕਟਰ ਨੂੰ ਦਿਖਾਓ। ਜਦੋਂ ਵੀ ਬੰਦਾ ਕਵੇ ਸੁਸਾਈਡ, ਉਹਦੇ ਤੇ ਚੌਵੀ ਘੰਟੇ ਨਿਗਰਾਨੀ ਰੱਖੋ। ਜੇ ਉਹ ਬਾਥਰੂਮ ਵੀ ਜਾ ਰਿਹਾ ਨਾ, ਤੁਸੀਂ ਮਗਰ ਜਾ ਕੇ ਵੇਖੋ ਕਿਤੇ ਬਾਥਰੂਮ 'ਚ ਜਾ ਕੇ ਤਾਂ ਨਹੀਂ ਕਰ ਰਿਹਾ। ਉਹਨੂੰ ਕਮਰਾ ਬੰਦ ਨਾ ਕਰਨ ਦਿਓ, ਕਿਤੇ ਕਮਰਾ ਬੰਦ ਕਰ ਲਿਆ, ਕਿਤੇ ਯਾਰ ਸੁਸਾਈਡ ਹੀ ਨਾ ਕਰ ਲਵੇ, ਕਿਤੇ ਹੈਂਗਿੰਗ ਹੀ ਨਾ ਕਰ ਲਵੇ। ਉਹਦੇ ਤੇ ਚੌਵੀ ਘੰਟੇ ਨਿਗਰਾਨੀ ਰੱਖਣੀ ਪੈਂਦੀ, ਨਾਲ ਉਹਨਾਂ ਨੂੰ ਦਵਾਈ ਖਵਾਉਣੀ ਪੈਂਦੀ ਹੈ। ਇਹ ਜਿਹੜਾ ਸੁਸਾਈਡ ਦਾ ਜਿਹੜਾ ਮਸਲਾ ਇਹ ਵੱਧਦਾ ਜਾ ਰਿਹਾ ਹੈ। ਜਦੋਂ ਸੁਸਾਈਡ ਵਾਲਾ ਬੰਦਾ ਫੋਨ ਕਰਦਾ ਨਾ ਕਿਸੇ ਨੂੰ, ਤੁਹਾਨੂੰ ਪਤਾ ਵੀ ਇਹ ਡਿਪਰੈਸ਼ਨ ਦਾ ਮਰੀਜ਼, ਉਹਦਾ ਫੋਨ ਜ਼ਰੂਰ ਚੱਕੋ। ਜੇ ਤੁਸੀਂ ਉਹਦਾ ਫੋਨ ਚੱਕ ਲਿਆ ਨਾ, ਉਹਨੂੰ ਇੱਕ ਉਮੀਦ ਦੀ ਕਿਰਨ ਜਾਗ ਜਾਂਦੀ ਹੈ ਤੇ ਉਹਦਾ ਮਰਨ ਦਾ ਵਿਚਾਰ ਬਦਲ ਸਕਦਾ ਹੈ ਤੇ ਆਪਾਂ ਨੂੰ ਇਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਹੋਰ ਵੀ ਬਿਮਾਰੀਆਂ ਹੁੰਦੀਆਂ ਜਿਵੇਂ ਐਂਜ਼ਾਈਟੀ, ਪੈਨਿਕ ਡਿਸਆਰਡਰ, O C D, ਇਹ ਸਾਰੇ ਸਾਈਕੈਟ੍ਰਿਸਟ ਹੀ ਡੀਲ ਕਰਦੇ ਨੇ। ਤੇ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਸਾਈਕੈਟ੍ਰਿਸਟ ਬਿਮਾਰੀਆਂ ਤੋਂ ਡਰਨ ਦੀ ਲੋੜ ਨਹੀਂ। ਤੁਹਾਨੂੰ ਕਈਆਂ ਨੂੰ ਇਹ ਲੱਗਦਾ ਹੈ ਵੀ ਜਿਹੜੇ ਸਾਈਕੈਟ੍ਰਿਸਟ ਕੋਲ ਅਸੀਂ ਜਾਵਾਂਗੇ, ਉਹ ਕਿਤੇ ਮੇਰਾ ਜਾਣਕਾਰ ਹੈ, ਉਹ ਕਿਤੇ ਦੱਸ ਹੀ ਨਾ ਦਵੇ ਬਾਹਰ ਵੀ ਮੈਨੂੰ ਵੀ ਦਿਮਾਗ ਦੀ ਬਿਮਾਰੀ ਹੈ। ਦੇਖੋ, ਕਈ ਬਿਮਾਰੀਆਂ ਏਦਾਂ ਹੈ, ਉਹਨਾਂ ਦਾ ਦਵਾਈ ਦੋ, ਇਲਾਜ ਹੋ ਜਾਂਦਾ ਹੈ, ਬੰਦੇ ਠੀਕ ਹੋ ਜਾਂਦੇ ਨੇ ਤੇ ਡਰਨ ਦੀ ਲੋੜ ਨਹੀਂ ਹੈਗੀ। ਇਹਨੂੰ ਇਲਾਜ ਦੀ ਲੋੜ ਹੈ। Mental illness is treatable and curable. Thank you, ਧੰਨਵਾਦ।